ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਦਰਸ਼ਕੋ, ਅੱਜ ਵੀਹ ਅਪ੍ਰੈਲ ਦਾ ਬਹੁਤ ਹੀ ਸੁਭਾਗਾ ਦਿਨ ਹੈ। ਦੇਖੋ, ਦਿਨ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਕਈ ਦਿਨਾਂ ਦੇ ਨਾਲ ਕੁਝ ਇਤਿਹਾਸ ਜੁੜੇ ਹੁੰਦੇ ਨੇ, ਕੁਝ ਤਰੀਕਾਂ ਦੇ ਨਾਲ। ਜਿਵੇਂ ਅੱਜ ਵੀਹ ਅਪ੍ਰੈਲ ਦਾ ਬਹੁਤ ਹੀ ਸੁਭਾਗਾ ਦਿਨ ਹੈ। ਸੋ ਆਹ ਤੁਸੀਂ ਦੇਖ ਰਹੇ ਹੋ, ਸਤਿਗੁਰ ਧੰਨਾ ਜੀ ਦੀ ਤਸਵੀਰ ਹੈ ਮੇਰੇ ਕੋਲੇ। ਸੋ ਅੱਜ ਸਤਿਗੁਰ ਧੰਨਾ ਜੀ ਦਾ ਪਵਿੱਤਰ ਜਨਮ ਦਿਹਾੜਾ ਹੈ। ਜੇ ਗੱਲ ਕਰੀਏ, ਜੋ ਪੰਦਰਵੀਂ ਸਦੀ ਸੀ, ਇੱਕ ਭਗਤੀ ਲਹਿਰ ਦਾ ਦੌਰ ਸੀਗਾ। ਉਸ ਭਗਤੀ ਲਹਿਰ ਦੇ ਵਿੱਚ ਸਤਿਗੁਰ ਧੰਨਾ ਜੀ ਦਾ ਜਨਮ ਹੋਇਆ ਸੀ। ਉਹਨਾਂ ਦਾ ਜਨਮ ਵੀਹ ਅਪ੍ਰੈਲ ਚੌਦਾਂ ਸੌ ਪੰਦਰਾਂ ਨੂੰ ਹੋਇਆ ਸੀ। ਜ਼ਿਲ੍ਹਾ ਟੌਂਕ, ਜੋ ਰਾਜਸਥਾਨ ਦੇ ਵਿੱਚ ਪੈਂਦਾ, ਤਹਿਸੀਲ ਧੂਨੀ, ਉਹਨਾਂ ਦਾ ਜੋ ਪਿੰਡ ਸੀ ਧੂਬਾ ਸੀ, ਤੇ ਉੱਥੇ ਸਤਿਗੁਰ ਧੰਨਾ ਜੀ ਨੇ ਜਨਮ ਲਿਆ ਸੀ। ਸੋ ਉਹਨਾਂ ਦੀਆਂ ਸਿੱਖਿਆਵਾਂ ਜੇ ਗੱਲ ਕਰੀਏ, ਕਿਰਤ ਕਰਕੇ ਆਪਣਾ ਜੀਵਨ ਬਸਰ ਕਰਨਾ ਸਭ ਤੋਂ ਵੱਡਾ ਉਹਨਾਂ ਦਾ ਇਹ ਸਾਨੂੰ ਸੰਦੇਸ਼ ਸੀ। ਜਿਵੇਂ ਕਿ ਉਹਨਾਂ ਨੇ ਕਿਹਾ ਕਿ ਭੁੱਖੇ ਪੇਟ, ਜਾਣੀ ਭੁੱਖੇ ਢਿੱਡ ਤੋਂ ਭਗਤੀ ਨਹੀਂ ਹੁੰਦੀ। ਜੇਕਰ ਅਸੀਂ ਪੇਟ ਨੂੰ ਭਰ ਕੇ ਰੱਖਦੇ ਹਾਂ, ਜਿਵੇਂ ਕਹਿੰਦੇ ਨੇ ਵੀ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਸੋ ਭਗਤ, ਮਾਫ ਕਰਨਾ, ਸਤਿਗੁਰ ਧੰਨਾ ਜੀ ਨੇ ਇਹ ਸਾਨੂੰ ਸੰਦੇਸ਼ ਦਿੱਤਾ ਕਿ ਦਸਾਂ ਨੌਆਂ ਦੀ ਕਿਰਤ ਕਰਕੇ ਸਭ ਨੂੰ ਪਹਿਲਾਂ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਸਭ ਤੋਂ ਵੱਡੀ ਭਗਤੀ ਹੈ। ਸੋ ਜਿਵੇਂ ਕਿ ਆਮ ਆਪਾਂ ਕਹਿ ਦਿੰਦੇ ਹਾਂ ਕਿ ਸਤਿਗੁਰ ਧੰਨਾ ਜੀ ਨੇ ਪੱਥਰਾਂ 'ਚੋਂ ਰੱਬ ਨੂੰ ਪਾਲਿਆ ਸੀ, ਉਹਦੇ ਬਾਰੇ ਤਾਂ ਕਦੇ ਆਪਾਂ ਫੇਰ ਵਿਚਾਰ ਕਰਾਂਗੇ, ਪਰ ਅਸਲੀ ਪੱਥਰਾਂ 'ਚੋਂ ਰੱਬ ਪਾਉਣ ਦੀ ਜੋ ਕਹਾਣੀ ਹੈ, ਉਹਨਾਂ ਨੇ ਜੋ ਉਹਨਾਂ ਦੇ ਬੰਜਰ ਖੇਤ ਸੀ, ਉਹਨਾਂ ਤੇ ਸਖਤ ਮਿਹਨਤ ਕਰਕੇ ਖੇਤੀਬਾੜੀ ਕੀਤੀ, ਕਿਰਤ ਕਰਕੇ, ਦਸਾਂ ਨੌਆਂ ਦੀ ਕਿਰਤ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਸੋ ਨਾਲ ਪਰਮਾਤਮਾ ਦੀ ਭਗਤੀ ਵਿੱਚ ਵੀ ਲੀਨ ਰਹਿੰਦੇ ਸੀ। ਸੋ ਉਹਨਾਂ ਦਾ ਸੰਦੇਸ਼ ਸੀ ਕਿ ਦਸਾਂ ਨੌਆਂ ਦੀ ਕਿਰਤ ਕਰੋ, ਪਰਮਾਤਮਾ ਦੀ ਭਗਤੀ ਕਰੋ, ਕਿਸੇ ਨਾਲ ਵੈਰ ਵਿਰੋਧ ਦੇ ਨਾਲ ਨਾ ਰਹੋ। ਸੋ ਉਹਨਾਂ ਦੇ ਸੰਦੇਸ਼ ਤੇ ਸਾਨੂੰ ਚੱਲਣ ਦੀ ਬਹੁਤ ਜ਼ਰੂਰ ਜ਼ਰੂਰਤ ਹੈ। ਜਿਵੇਂ ਕਿ ਉਹਨਾਂ ਦੇ ਜੋ ਸਮਕਾਲੀ ਸਤਿਗੁਰ ਸੀ, ਸਤਿਗੁਰ ਰਵਿਦਾਸ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਸੈਣ ਜੀ, ਸਤਿਗੁਰ ਹੋਰ ਵੀ ਜੋ ਕਈ ਨਾਮ ਮੇਰੇ ਅਜੇ ਨਹੀਂ ਯਾਦ, ਬੈਨ ਜੀ ਲਾ ਲਓ, ਸਦਨਾ ਜੀ ਲਾ ਲਓ, ਸਾਰੇ ਉਹ ਆਪਸ ਵਿੱਚ ਅਲੱਗ-ਅਲੱਗ ਜਾਤਾਂ ਦੇ ਸੀ, ਸਾਰੇ ਮਿਲ ਕੇ ਰਹਿੰਦੇ ਸੀ। ਸੋ ਸਤਿਗੁਰ ਧੰਨਾ ਜੀ ਦੀ ਸਤਿਗੁਰ ਧੰਨਾ ਜੀ ਦਾ ਵੀ ਇਹੀ ਸੰਦੇਸ਼ ਸੀ ਕਿ ਜਾਤਾਂ ਪਾਤਾਂ ਤੋਂ ਉੱਠ ਕੇ ਸਭ ਆਪਾਂ ਇਨਸਾਨਾਂ ਦੀ ਤਰ੍ਹਾਂ ਇਨਸਾਨ ਨੂੰ ਇਨਸਾਨ ਸਮਝਦੇ ਹੋਏ ਰਹੀਏ। ਸੋ ਸਾਨੂੰ ਉਹਨਾਂ ਦੇ ਸੰਦੇਸ਼ਾਂ ਤੇ ਚੱਲਣ ਦੀ ਬਹੁਤ ਜ਼ਰੂਰਤ ਹੈ। ਅੰਤ ਵਿੱਚ ਫੇਰ ਸਾਰੇ ਦਰਸ਼ਕਾਂ ਨੂੰ ਸਤਿਗੁਰ ਧੰਨਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸਤਿ ਸ੍ਰੀ ਅਕਾਲ ਜੀ।